ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਜੇ?
ਤੇ ਹੋਰ ਸੁਣਾਓ? ਠੀਕ ਠਾਕ ਜੀ ਸਾਰੇ? ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਵੀਡੀਓ ਬਾਰੇ, ਜਿਹੜਾ ਛੋਟੇ ਚੈਨਲ ਤੇ ਚੱਲਣ ਦੀ ਆ ਕਮਲਿਆਂ ਦਾ ਟੱਬਰ।
ਹਾਂਜੀ।
ਤੇ ਹੈ ਤੇ ਚਲੋ ਵੀਡੀਓ ਵਧੀਆ ਸੀ, ਤੇ ਪਰ ਇਹ ਸੀ ਵੀ ਥੱਥਾਪਨ ਵਾ ਨਾ ਜਿਹੜਾ ਉਹਦੇ ਵਿੱਚ ਉਹ ਜ਼ਿਆਦਾ ਵਾ, ਤੇ ਬੋਲਣ 'ਚ ਬੜੀ ਔਖ ਹੁੰਦੀ ਹੈ ਸਾਨੂੰ।
ਬੋਲਣ 'ਚ ਬੜਾ ਔਖਾ ਜਿਹਾ ਲੱਗਦਾ ਆ, ਜਦੋਂ ਇਹ ਵੀ ਬੋਲਦੇ ਕਈ ਵਾਰ ਸਿੱਧਾ ਬੋਲਿਆ ਜਾਂਦਾ ਆ।
ਔਖਾ ਵੀ ਚਲੋ ਇੰਨਾ ਨਹੀਂ ਹੈਗਾ, ਪਰ ਇਹ ਆ ਕਿ ਉਹਦੇ ਵਿੱਚ ਮਤਲਬ ਹਾਸਾ ਜ਼ਿਆਦਾ ਵਾ ਨਾ, ਉਹ
ਹੂੰ।
ਹਾਂਜੀ।
ਬਣਾਉਂਦਿਆਂ ਬਣਾਉਂਦਿਆਂ ਹੀ ਸਾਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ
ਬਹੁਤਾ ਨਹੀਂ ਤੇ
ਇੱਕ ਦਿਨ ਅਸੀਂ
ਵਾ।
ਉਹਨੂੰ ਚਾਰ ਪੰਜ ਘੰਟੇ ਲੱਗ ਜਾਂਦੇ ਬਣਾਉਂਦਿਆਂ ਨੂੰ।
ਬਣਾਉਂਦੇ, ਜਿੱਦਣ ਅਸੀਂ ਮਤਲਬ ਵੀ ਰਿਸ਼ਤਾ ਕਰਨਾ ਸੀ, ਉਦਣ ਵਾਲੇ ਜਿਹੜੇ ਸੀਨ ਕੀਤੇ ਸੀ ਨਾ, ਉਹ ਪਤਾ ਨਹੀਂ ਵੀ ਕਿੰਨੇ ਕੁ ਔਖੇ, ਸਾਨੂੰ ਘੱਟੋ ਘੱਟ ਵੀ ਤੇ ਗਿਆਰਾਂ ਬਾਰਾਂ ਵੱਜ ਗਏ ਸੀ ਰਾਤ ਦੇ।
ਤੇ ਦਲਜੀਤ ਵੀਰ ਹੁਣਾਂ ਨੂੰ ਵੀ ਉਹ 'ਚ ਲਿਆ ਵਾ, ਤੇ ਉਹਨਾਂ ਦਾ ਵੀ ਨਿੱਕਾ ਜਿਹਾ ਬੇਟਾ ਵਾ, ਫਿਰ ਉਹਨੂੰ ਵੀ ਸਾਂਭਣਾ ਪੈਂਦਾ ਵਾ,
ਫਿਰ ਔਖਾ ਹੁੰਦਾ ਆ, ਟਾਈਮ ਜ਼ਿਆਦਾ ਲੱਗਦਾ ਆ ਇਹਦੇ ਵਿੱਚ।
ਇੱਕ ਸੀਨ ਕਰਦੇ ਹੀ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਹਾਸਾ ਤਾਂ ਸਾਡਾ ਆਪਣਾ
ਤੇ ਔਖਾ ਹੋ ਜਾਂਦਾ ਵਾ।
ਆਪਣਾ ਹੀ ਹਾਸਾ ਨਿਕਲੀ ਜਾਂਦਾ ਆ ਬਣਾਉਂਦਿਆਂ ਤੇ ਫਿਰ ਵੇਖਣ ਵਾਲਿਆਂ ਨੂੰ ਤੇ ਚਲੋ ਆਉਣਾ ਹੀ ਆਉਣਾ ਜਿਹੜਾ।
ਬੰਦ ਨਹੀਂ ਹੁੰਦਾ।
ਤੇ ਅੱਜ ਜਿਹੜੀ ਹੁਣ ਵੀਡੀਓ ਸ਼ੁਰੂ ਕੀਤੀ ਆ ਅਸੀਂ, ਉਹ ਕੀਤੀ ਆ ਜੀ ਦਾਜ ਤੇ।
ਹਾਂਜੀ।
ਤੇ ਅੱਜ ਉਹਦਾ ਟ੍ਰੇਲਰ ਪੈਣਾ ਵਾ, ਤੇ ਸਾਰੇ ਜਾਣੇ ਜ਼ਰੂਰ ਵੇਖਿਓ। ਤੇ ਬਾਕੀ ਇਹ ਆ ਵੀ ਕੋਈ ਗੱਲ ਨਹੀਂ, ਫੇਰ ਫਣੀ ਕਿਤੇ ਵਿੱਚ ਬਣਾ ਦਾਂਗੇ। ਪਰ ਇਹ ਆ ਵੀ ਅਜੇ ਸਾਡੇ ਹੱਥੇ ਔਖ ਵਾ, ਹੁਣ ਜੋਬਨ ਦੀਆਂ ਵੀ ਬਣਾਉਣੀਆਂ ਪੈਂਦੀਆਂ ਵਾ, ਤੇ ਫਿਰ ਇੱਧਰ ਵੀ ਆਉਣਾ ਪੈਂਦਾ ਵਾ।
ਹਾਂਜੀ, ਨਹੀਂ ਕੋਈ ਨਹੀਂ।
ਤੇ ਹੂੰ
ਬਾਕੀ ਉਹਨਾਂ ਦਾ ਥੋੜਾ ਜ਼ਿਆਦਾ ਹੋ ਜਾਂਦਾ ਵਾ ਨਾ ਵੀ ਉਹਨਾਂ ਦਾ ਬੇਟਾ ਛੋਟਾ ਵਾ, ਤੇ ਉਹਦਾ ਕਰਕੇ ਫਿਰ
ਹਾਂਜੀ।
ਫਿਰ ਉਹਦੇ ਕਰਕੇ ਥੋੜ੍ਹੀ ਜਿਹੀ ਨਾ ਮੁਸ਼ਕਲ ਹੁੰਦੀ ਹੈ, ਇਹਦੇ ਨਾਲ ਟਾਈਮ ਬੜਾ ਲੱਗਦਾ ਉਹਨੂੰ।
ਉਹਨਾਂ ਨੂੰ ਥੋੜੀ ਮੁਸ਼ਕਲ ਹੁੰਦੀ ਆ।
ਚਲੋ ਇਹ ਆ ਵੀ ਹੁਣ ਜਿਹੜੀ ਆਪਾਂ ਨਵੀਂ ਵੀਡੀਓ ਸ਼ੁਰੂ ਕੀਤੀ ਆ ਦਾਜ ਦਾ ਕੋਡ, ਉਹ ਸਾਰੇ ਜਾਣੇ ਉਹਨੂੰ ਬਹੁਤ ਬਹੁਤ ਪਿਆਰ ਦਿਓ
ਹਾਂ ਸੱਚ, ਉਹਦਾ ਨਾਂ ਰੱਖਿਆ ਵਾ ਵੀ ਦਾਜ ਦਾ ਕੋੜ।
ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਨਿਊ ਨਿਊ ਚੈਨਲ ਵਾ ਹਲੇ ਥੋੜਾ ਜਿਹਾ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਵੀਡੀਓ ਬਹੁਤ ਹੀ ਵਧੀਆ ਇੰਟਰਸਟਿੰਗ ਸਟੋਰੀ ਆ, ਤੇ ਸਾਰੇ ਜਾਣੇ ਸਾਨੂੰ ਵੇਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਠੀਕ ਆ ਜੀ ਫਿਰ।
ਬਣਾਈਏ ਫਿਰ ਵੀਡੀਓ।
ਹਾਂਜੀ, ਹੁਣ ਇਹ ਵੀਡੀਓ ਬਣਾਉਣਾ ਹੈ ਰਮਨ ਭੈਣ ਜੀ ਕੇ ਘਰ, ਤੇ ਵਲੋਗ ਅਸੀਂ ਉੱਥੇ ਬਣਾਉਂਦੇ ਆ।
ਤੇ ਹੁਣ ਆਪਾਂ ਲੱਗੇ ਇਹਨਾਂ ਦੀ ਵੀਡੀਓ ਸ਼ੁਰੂ ਕਰਨ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲੇ ਇੱਕ ਗੱਲ ਦੱਸਣ ਵਾਲੀ ਰਹਿ ਗਈ ਹੈ, ਜਿਹੜਾ ਵੀਡੀਓ 'ਚ ਬਣਾਏ ਆ, ਸਹੁਰਾ ਬਣਾਇਆ ਵਾ ਜਾਂ ਭੈਣ ਬਣਾਈ ਆ, ਉਹ ਦੱਸੋ ਸਾਰਿਆਂ ਨੂੰ, ਫਿਰ ਪਤਾ ਲੱਗ ਜਾਊਗਾ।
ਹਾਂਜੀ। ਉਹ ਅਸੀਂ ਬਣਾਏ ਆ ਕਿ ਜਿਹੜੀ ਮਤਲਬ ਵੀ ਮੇਰੇ ਸੱਸ ਵਾ ਨਾ, ਉਹ ਅਸੀਂ ਬਣਾਇਆ ਵਾ ਦਲਜਿੰਦਰ ਦੀਦੀ ਨੂੰ। ਇਹਨਾਂ ਦਾ ਮਤਲਬ ਥੋੜਾ ਜਿਹਾ ਹੁਲੀਆ ਚੇਂਜ ਕਰਕੇ, ਵਾਲ ਵੂਲ ਥੋੜੇ ਚਿੱਟੇ ਕਰਕੇ, ਐਨਕ ਵਗੈਰਾ ਲਾ ਕੇ, ਤੇ ਇਹਨਾਂ ਨੂੰ ਅਸੀਂ ਬਣਾਤਾ ਵਾ ਮਾਈ।
ਪੂਰੀ ਸਾਸੀ ਬਣਾਤੀ ਆ।
ਮਾਈ ਬਣਾ ਦਿੰਦੇ ਮੈਨੂੰ ਐਰਕਾ ਫੇਰ ਇੰਨੇ ਮਾੜੇ ਕਮੈਂਟ ਆਉਣੇ ਆ ਨਾ, ਵੇਖਿਓ।
ਉਦਾਂ ਤੇ ਅਸੀਂ ਆਪਣੀ ਮਾਤਾ ਨੂੰ ਬਣਾਉਣਾ ਸੀ, ਤੇ ਪਰ ਉਹਨਾਂ ਕੋਲ ਥੋੜੀ ਜੀ ਗੱਲ ਨਹੀਂ ਹੁੰਦੀ ਉਹੋ ਜੀ।
ਚਲੋ ਕੋਈ ਨਹੀਂ, ਬਾਕੀ ਭੈਣ ਭਰਾਵਾਂ ਨੂੰ ਇਹੋ ਹੀ ਆ ਵੀ ਸਾਰੇ ਵਧੀਆ ਵਧੀਆ ਕਮੈਂਟ ਕਰਿਓ। ਤੇ ਰੋਲ ਵੈਸੇ ਬਹੁਤ ਵਧੀਆ ਕੀਤਾ ਵਾ ਉਹਨਾਂ ਨੇ ਆਪਣਾ ਸੱਸ ਦਾ, ਮਤਲਬ ਵੀ ਪੂਰਾ ਐ ਨਿਭਾਇਆ ਵਾ। ਬਾਕੀ ਤੁਸੀਂ ਵੀਡੀਓ ਵਿੱਚ ਜ਼ਰੂਰ ਵੇਖੋਗੇ।
ਪੂਰੀ ਫੀਲਿੰਗ ਆਉਣ ਡਈ ਮੈਨੂੰ ਸੱਸ ਦੀ।
ਤੇ ਦਲਜੀਤ ਭਾਜੀ ਹੁਣਾਂ ਨੂੰ ਤੇ ਸੰਦੀਪ ਭੈਣ ਜੀ ਹੁਣਾਂ ਨੂੰ, ਉਹਨਾਂ ਨੂੰ ਬਣਾਇਆ ਵਾ ਮੇਰੇ ਪੇਕੇ, ਮੇਰੇ ਭਰਾ ਭਰਜਾਈ, ਤੇ ਅਸੀਂ ਇਹਨਾਂ ਦਾ ਨੌ ਪੁੱਤ ਵਾਂ।
ਦਲਜੀਤ ਵੀਰ ਤੇ ਉਹ
ਠੀਕ ਆ ਜੀ।
ਤੇ ਆਪਾਂ ਇਹਨੂੰ ਤੰਗ ਕਰਨਾ ਪੂਰਾ।
ਤੇ ਜਿਹੜੇ ਵਿੱਚ ਮੰਮੀ ਆ, ਉਹਨਾਂ ਨੂੰ ਦਿੱਤਾ ਆ ਵਿੱਚ ਤਾਈ ਜੀ ਦਾ ਰੋਲ। ਉਹ ਚਲੋ ਇਹ ਆ ਵੀ ਉਧਰਲੀ ਸਾਈਡ ਮੇਰੇ ਪੇਕੇ ਪਰਿਵਾਰ ਵੱਲ ਤਾਈ ਜੀ ਲੱਗਦੇ ਆ ਸਾਡੇ।
ਉਹਨਾਂ ਕੋਲ ਇਹ ਸੀਗਾ ਕਿ ਥੋੜੀ ਹੈ ਨਾ ਗੱਲ ਘੱਟ ਕੀਤੀ ਜਾਂਦੀ ਹੈ, ਤੇ ਤਾਂ ਕਰਕੇ ਫਿਰ ਉਹਨਾਂ
ਤੇ ਹਾਂਜੀ।
ਹੂੰ
ਨੂੰ ਥੋੜਾ
ਤੇ
ਹੋ ਜਾਣਗੇ ਹੌਲੀ ਹੌਲੀ ਟ੍ਰੇਨਡ।
ਹਾਂ ਸਾਈਡ ਦਾ ਦੇਤਾ ਨਾ ਫਿਰ ਰੋਲ ਉਹਨਾਂ ਨੂੰ।
ਆ ਨਹੀਂ ਨਹੀਂ ਕੋਈ ਨਹੀਂ, ਪੈ ਜਾਊਗਾ ਫਰਕ।
ਤੇ ਪਰ ਇਹ ਆ ਵੀ ਚਲੋ ਕੋਈ ਨਹੀਂ, ਹੌਲੀ ਹੌਲੀ ਬੰਦਾ ਅੱਗੇ ਵੱਧਦਾ ਆ। ਹੁਣ ਅਸੀਂ ਵੀ ਕਿਹੜੇ ਪੈਂਦੇ ਆ ਐਕਟਿੰਗ ਕਰਨ ਡੈ ਪਏ, ਅਸੀਂ ਇਦਾਂ ਹੀ ਆ।
ਆਹੋ, ਇਹ ਤੇ ਹੈ ਹੀ ਆ, ਕੋ ਥੋੜੇ ਜਿਹੇ ਹੈ ਵੀ ਸਿਆਣੇ ਜਿਹੇ ਆ, ਨਹੀਂ ਪਤਾ ਲੱਗਦਾ ਉਹਨਾਂ ਨੂੰ।
ਹਾਂਜੀ, ਪਹਿਲਾਂ ਸਾਨੂੰ ਵੀ ਝਾਕਾ ਲੱਗਦਾ ਸੀ, ਗੱਲ ਮੂੰਹ ਚੋਂ ਨਿਕਲਦੀ ਨਹੀਂ ਸੀ, ਕਿੱਦਾਂ ਕਰਾਂਗੇ ਕਿੱਦਾਂ ਨਹੀਂ।
ਹੂੰ।
ਚਲੋ ਇਹ ਆ ਵੀ ਹੁਣ ਕੰਮ ਕਰੀਦਾ ਆ, ਹੁਣ ਇੰਨਾ ਔਖਾ ਨਹੀਂਗਾ ਲੱਗਦਾ ਹੈਗਾ। ਤੇ ਬਾਕੀ ਚਲੋ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਨਾਲ ਹੀ ਆ, ਤੁਸੀਂ ਪਿਆਰ ਦਿੰਦੇ ਹੋ ਸਾਨੂੰ ਤੇ ਸਾਡਾ ਵੀ ਹੌਸਲਾ ਵੱਧਦਾ ਆ ਤੇ ਫਿਰ ਅਸੀਂ ਵੀ ਵਧੀਆ ਤੋਂ ਵਧੀਆ ਕੰਮ ਕਰਦੇ ਆ। ਠੀਕ ਹੈ ਜੀ।
ਚਲੋ ਠੀਕ ਆ ਜੀ, ਸਾਰੇ ਜਾਣੇ ਵੀਡੀਓ ਜ਼ਰੂਰ ਵੇਖਿਓ, ਬਹੁਤ ਵਧੀਆ ਬਣੀ ਹੈ ਜੀ।
ਚਲੋ ਠੀਕ ਹੈ ਜੀ।
ਬਣਾਈਏ ਫਿਰ।
ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਜੇ?
ਤੇ ਹੋਰ ਸੁਣਾਓ, ਠੀਕ ਠਾਕ ਜੀ ਸਾਰੇ? ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਵੀਡੀਓ ਬਾਰੇ, ਜਿਹੜਾ ਛੋਟੇ ਚੈਨਲ ਤੇ ਚੱਲਣ ਡਈ ਆ ਕਮਲਿਆਂ ਦਾ ਟੱਬਰ।
ਹਾਂਜੀ।
ਤੇ ਹੈ ਤੇ ਚਲੋ ਵੀਡੀਓ ਵਧੀਆ ਸੀ, ਤੇ ਪਰ ਇਹ ਸੀ ਵੀ ਥੱਥਾਪਨ ਵਾ ਨਾ ਜਿਹੜਾ ਉਹਦੇ ਵਿੱਚ ਉਹ ਜ਼ਿਆਦਾ ਵਾ, ਤੇ ਬੋਲਣ 'ਚ ਬੜੀ ਔਖ ਹੁੰਦੀ ਹੈ ਸਾਨੂੰ।
ਬੋਲਣ 'ਚ ਬੜਾ ਔਖਾ ਜਿਹਾ ਲੱਗਦਾ ਆ, ਜਦੋਂ ਇਹ ਵੀ ਬੋਲਦੇ ਕਈ ਵਾਰ ਸਿੱਧਾ ਬੋਲਿਆ ਜਾਂਦਾ ਆ।
ਔਖਾ ਵੀ ਚਲੋ ਇੰਨਾ ਨਹੀਂ ਹੈਗਾ, ਪਰ ਇਹ ਆ ਕਿ ਉਹਦੇ ਵਿੱਚ ਮਤਲਬ ਹਾਸਾ ਜ਼ਿਆਦਾ ਵਾ ਨਾ, ਉਹ
ਹੂੰ
ਹਾਂਜੀ।
ਬਣਾਉਂਦਿਆਂ ਬਣਾਉਂਦਿਆਂ ਹੀ ਸਾਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ।
ਬਹੁਤਾ ਨਹੀਂ ਤੇ ਉਹਨੂੰ ਚਾਰ ਪੰਜ ਘੰਟੇ ਲੱਗ ਜਾਂਦੇ ਬਣਾਉਂਦਿਆਂ ਨੂੰ।
ਇੱਕ ਦਿਨ ਅਸੀਂ ਬਣਾਉਂਦੇ, ਜਿੱਦਣ ਅਸੀਂ ਮਤਲਬ ਵੀ ਰਿਸ਼ਤਾ ਕਰਨਾ ਸੀ ਉਦਣ ਵਾਲੇ ਜਿਹੜੇ ਸੀਨ ਕੀਤੇ ਸੀ ਨਾ, ਉਹ ਪਤਾ ਨਹੀਂ ਵੀ ਕਿੰਨੇ ਕੁ ਔਖੇ, ਸਾਨੂੰ ਘੱਟੋ ਘੱਟ ਵੀ ਤੇ ਗਿਆਰਾਂ ਬਾਰਾਂ ਵੱਜ ਗਏ ਸੀ ਰਾਤ ਦੇ।
ਤੇ ਦਲਜੀਤ ਵੀਰ ਹੁਣਾਂ ਨੂੰ ਵੀ ਉਹ 'ਚ ਲਿਆ ਵਾ, ਤੇ ਉਹਨਾਂ ਦਾ ਵੀ ਨਿੱਕਾ ਜਿਹਾ ਬੇਟਾ ਵਾ, ਫਿਰ ਉਹਨੂੰ ਵੀ ਸਾਂਭਣਾ ਪੈਂਦਾ ਵਾ,
ਫਿਰ ਔਖਾ ਹੁੰਦਾ ਆ, ਟਾਈਮ ਜ਼ਿਆਦਾ ਲੱਗਦਾ ਆ ਇਹਦੇ ਵਿੱਚ।
ਇੱਕ ਸੀਨ ਕਰਦੇ ਹੀ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਹਾਸਾ ਤਾਂ ਸਾਡਾ ਆਪਣਾ
ਤੇ ਔਖਾ ਹੋ ਜਾਂਦਾ ਵਾ।
ਆਪਣਾ ਹੀ ਹਾਸਾ ਨਿਕਲੀ ਜਾਂਦਾ ਆ ਬਣਾਉਂਦਿਆਂ ਤੇ ਫਿਰ ਵੇਖਣ ਵਾਲਿਆਂ ਨੂੰ ਤੇ ਚਲੋ ਆਉਣਾ ਹੀ ਆਉਣਾ ਜਿਹੜਾ।
ਬੰਦ ਨਹੀਂ ਹੁੰਦਾ।
ਤੇ ਅੱਜ ਜਿਹੜੀ ਹੁਣ ਵੀਡੀਓ ਸ਼ੁਰੂ ਕੀਤੀ ਆ ਅਸੀਂ, ਉਹ ਕੀਤੀ ਆ ਜੀ ਦਾਜ ਤੇ।
ਹਾਂਜੀ।
ਤੇ ਅੱਜ ਉਹਦਾ ਟ੍ਰੇਲਰ ਪੈਣਾ ਵਾ, ਤੇ ਸਾਰੇ ਜਾਣੇ ਜ਼ਰੂਰ ਵੇਖਿਓ। ਤੇ ਬਾਕੀ ਇਹ ਆ ਵੀ ਕੋਈ ਗੱਲ ਨਹੀਂ, ਫੇਰ ਫਣੀ ਕਿਤੇ ਵਿੱਚ ਬਣਾ ਦਾਂਗੇ, ਪਰ ਇਹ ਆ ਵੀ ਅਜੇ ਸਾਡੇ ਹੱਥੇ ਔਖ ਵਾ, ਹੁਣ ਜੋਬਨ ਦੀਆਂ ਵੀ ਬਣਾਉਣੀਆਂ ਪੈਂਦੀਆਂ ਵਾ, ਤੇ ਫਿਰ ਇੱਧਰ ਵੀ ਆਉਣਾ ਪੈਂਦਾ ਵਾ, ਤੇ
ਹਾਂਜੀ, ਨਹੀਂ ਕੋਈ ਨਹੀਂ।
ਬਾਕੀ ਉਹਨਾਂ ਦਾ ਥੋੜਾ ਜ਼ਿਆਦਾ ਹੋ ਜਾਂਦਾ ਵਾ ਨਾ ਵੀ ਉਹਨਾਂ ਦਾ ਬੇਟਾ ਛੋਟਾ ਵਾ ਤੇ ਉਹਦਾ ਕਰਕੇ ਫਿਰ
ਹੂੰ
ਹਾਂਜੀ।
ਫਿਰ ਉਹਦੇ ਕਰਕੇ ਥੋੜ੍ਹੀ ਜਿਹੀ ਨਾ ਮੁਸ਼ਕਲ ਹੁੰਦੀ ਹੈ, ਇਹਦੇ ਨਾਲ ਟਾਈਮ ਬੜਾ ਲੱਗਦਾ ਉਹਨੂੰ।
ਉਹਨਾਂ ਨੂੰ ਥੋੜੀ ਮੁਸ਼ਕਲ ਹੁੰਦੀ ਆ।
ਚਲੋ ਇਹ ਆ ਵੀ ਹੁਣ ਜਿਹੜੀ ਆਪਾਂ ਨਵੀਂ ਵੀਡੀਓ ਸ਼ੁਰੂ ਕੀਤੀ ਆ ਦਾਜ ਦਾ ਕੋਡ, ਉਹ ਸਾਰੇ ਜਾਣੇ ਉਹਨੂੰ ਬਹੁਤ ਬਹੁਤ ਪਿਆਰ ਦਿਓ
ਹਾਂ ਸੱਚ, ਉਹਦਾ ਨਾਂ ਰੱਖਿਆ ਵਾ ਵੀ ਦਾਜ ਦਾ ਕੋੜ।
ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਨਿਊ ਨਿਊ ਚੈਨਲ ਵਾ ਹਲੇ ਥੋੜਾ ਜਿਹਾ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਵੀਡੀਓ ਬਹੁਤ ਹੀ ਵਧੀਆ ਇੰਟਰਸਟਿੰਗ ਸਟੋਰੀ ਆ ਤੇ ਸਾਰੇ ਜਾਣੇ ਸਾਨੂੰ ਵੇਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਠੀਕ ਆ ਜੀ ਫਿਰ।
ਬਣਾਈਏ ਫਿਰ ਵੀਡੀਓ।
ਹਾਂਜੀ, ਹੁਣ ਅਸੀਂ ਵੀਡੀਓ ਬਣਾਉਣਾ ਆ ਰਮਨ ਭੈਣ ਜੀ ਕੇ ਘਰ, ਤੇ ਵਲੋਗ ਅਸੀਂ ਉੱਥੇ ਬਣਾਉਂਦੇ ਆ।
ਤੇ ਹੁਣ ਆਪਾਂ ਲੱਗੇ ਇਹਨਾਂ ਦੀ ਵੀਡੀਓ ਸ਼ੁਰੂ ਕਰਨ। ਤੇ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲੇ ਇੱਕ ਗੱਲ ਦੱਸਣ ਵਾਲੀ ਰਹਿ ਗਈ ਹੈ, ਜਿਹੜਾ ਵੀਡੀਓ 'ਚ ਬਣਾਏ ਆ, ਸਹੁਰਾ ਬਣਾਇਆ ਵਾ ਜਾਂ ਭੈਣ ਬਣਾਈ ਆ, ਉਹ ਦੱਸੋ ਸਾਰਿਆਂ ਨੂੰ, ਫਿਰ ਪਤਾ ਲੱਗ ਜਾਊਗਾ।
ਹਾਂਜੀ। ਉਹ ਅਸੀਂ ਬਣਾਏ ਆ ਕਿ ਜਿਹੜੀ ਮਤਲਬ ਵੀ ਮੇਰੇ ਸੱਸ ਵਾ ਨਾ, ਉਹ ਅਸੀਂ ਬਣਾਇਆ ਵਾ ਦਲਜਿੰਦਰ ਦੀਦੀ ਨੂੰ। ਇਹਨਾਂ ਦਾ ਮਤਲਬ ਥੋੜਾ ਜਿਹਾ ਹੁਲੀਆ ਚੇਂਜ ਕਰਕੇ, ਵਾਲ ਵੂਲ ਥੋੜੇ ਚਿੱਟੇ ਕਰਕੇ, ਐਨਕ ਵਗੈਰਾ ਲਾ ਕੇ ਤੇ ਇਹਨਾਂ ਨੂੰ ਅਸੀਂ ਬਣਾ ਦਿੱਤਾ ਵਾ ਮਾਈ।
ਪੂਰੀ ਸਾਸੀ ਬਣਾਤੀ ਆ।
ਮਾਈ ਬਣਾ ਦਿੰਦੇ ਮੈਨੂੰ ਐਰਕਾ ਫੇਰ ਇੰਨੇ ਮਾੜੇ ਕਮੈਂਟ ਆਉਣੇ ਆ ਨਾ, ਵੇਖਿਓ।
ਉਦਾਂ ਤੇ ਅਸੀਂ ਆਪਣੀ ਮਾਤਾ ਨੂੰ ਬਣਾਉਣਾ ਸੀ, ਤੇ ਪਰ ਉਹਨਾਂ ਕੋਲ ਥੋੜੀ ਜਿਹੀ ਗੱਲ ਨਹੀਂ ਹੁੰਦੀ ਉਹੋ ਜਿਹੀ।
ਚਲੋ ਕੋਈ ਨਹੀਂ, ਬਾਕੀ ਭੈਣ ਭਰਾਵਾਂ ਨੂੰ ਇਹੋ ਹੀ ਆ ਵੀ ਸਾਰੇ ਵਧੀਆ ਵਧੀਆ ਕਮੈਂਟ ਕਰਿਓ ਤੇ ਰੋਲ ਵੈਸੇ ਬਹੁਤ ਵਧੀਆ ਕੀਤਾ ਉਹਨਾਂ ਨੇ ਆਪਣਾ ਸੱਸ ਦਾ, ਮਤਲਬ ਵੀ ਪੂਰਾ ਐ ਨਿਭਾਇਆ ਵਾ। ਬਾਕੀ ਤੁਸੀਂ ਵੀਡੀਓ ਵਿੱਚ ਜ਼ਰੂਰ ਵੇਖੋਗੇ।
ਪੂਰੀ ਫੀਲਿੰਗ ਆਉਣ ਡਈ ਮੈਨੂੰ ਸੱਸ ਦੀ।
ਤੇ ਦਲਜੀਤ ਭਾਜੀ ਹੁਣਾਂ ਨੂੰ ਤੇ ਸੰਦੀਪ ਭੈਣ ਜੀ ਹੁਣਾਂ ਨੂੰ, ਉਹਨਾਂ ਨੂੰ ਬਣਾਇਆ ਵਾ ਮੇਰੇ ਪੇਕੇ, ਮੇਰੇ ਭਰਾ ਭਰਜਾਈ, ਤੇ ਅਸੀਂ ਇਹਨਾਂ ਦਾ ਨੌ ਪੁੱਤ ਵਾਂ।
ਦਲਜੀਤ ਵੀਰ ਤੇ ਉਹ
ਠੀਕ ਆ ਜੀ।
ਤੇ ਆਪਾਂ ਇਹਨੂੰ ਤੰਗ ਕਰਨਾ ਪੂਰਾ।
ਤੇ ਜਿਹੜੇ ਵਿੱਚ ਮੰਮੀ ਆ, ਉਹਨਾਂ ਨੂੰ ਦਿੱਤਾ ਆ ਵਿੱਚ ਤਾਈ ਜੀ ਦਾ ਰੋਲ। ਉਹ ਚਲੋ ਇਹ ਆ ਵੀ ਉਧਰਲੀ ਸਾਈਡ ਮੇਰੇ ਪੇਕੇ ਪਰਿਵਾਰ ਵੱਲ ਤਾਈ ਜੀ ਲੱਗਦੇ ਆ ਸਾਡੇ।
ਉਹਨਾਂ ਕੋਲ ਇਹ ਸੀਗਾ ਕਿ ਥੋੜੀ ਹਨਾ ਗੱਲ ਘੱਟ ਕੀਤੀ ਜਾਂਦੀ ਹੈ ਤੇ ਤਾਂ ਕਰਕੇ ਫਿਰ ਉਹਨਾਂ
ਤੇ ਹਾਂਜੀ।
ਹੂੰ,
ਨੂੰ ਥੋੜਾ
ਤੇ
ਹੋ ਜਾਣਗੇ ਹੌਲੀ ਹੌਲੀ ਟ੍ਰੇਨਡ।
ਹਾਂ ਸਾਈਡ ਦਾ ਦੇਤਾ ਨਾ ਫਿਰ ਰੋਲ ਉਹਨਾਂ ਨੂੰ।
ਆ ਨਹੀਂ ਨਹੀਂ, ਕੋਈ ਨਹੀਂ, ਪੈ ਜਾਊਗਾ ਫਰਕ। ਤੇ ਪਰ ਇਹ ਆ ਵੀ ਚਲੋ ਕੋਈ ਨਹੀਂ, ਹੌਲੀ ਹੌਲੀ ਬੰਦਾ ਅੱਗੇ ਵੱਧਦਾ ਆ। ਹੁਣ ਅਸੀਂ ਵੀ ਕਿਹੜੇ ਪੈਂਦੇ ਆ ਐਕਟਿੰਗ ਕਰਨ ਡੈ ਪਏ ਸੀ, ਇਦਾਂ ਹੀ ਆ।
ਆਹੋ, ਇਹ ਤੇ ਹੈ ਹੀ ਆ, ਕੋ ਥੋੜੇ ਜਿਹੇ ਹੈ ਵੀ ਸਿਆਣੇ ਜਿਹੇ ਆ, ਨਹੀਂ ਪਤਾ ਲੱਗਦਾ ਉਹਨਾਂ ਨੂੰ।
ਹਾਂਜੀ, ਪਹਿਲਾਂ ਸਾਨੂੰ ਵੀ ਝਾਕਾ ਲੱਗਦਾ ਸੀ, ਗੱਲ ਮੂੰਹ ਚੋਂ ਨਿਕਲਦੀ ਨਹੀਂ ਸੀ, ਕਿੱਦਾਂ ਕਰਾਂਗੇ ਕਿੱਦਾਂ ਨਹੀਂ।
ਹੂੰ।
ਚਲੋ ਇਹ ਆ ਵੀ ਹੁਣ ਕੰਮ ਕਰੀਦਾ ਆ, ਹੁਣ ਇੰਨਾ ਔਖਾ ਨਹੀਂਗਾ ਲੱਗਦਾ ਹੈਗਾ। ਤੇ ਬਾਕੀ ਚਲੋ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਨਾਲ ਹੀ ਆ, ਤੁਸੀਂ ਪਿਆਰ ਦਿੰਦੇ ਹੋ ਸਾਨੂੰ ਤੇ ਸਾਡਾ ਵੀ ਹੌਸਲਾ ਵੱਧਦਾ ਆ ਤੇ ਫਿਰ ਅਸੀਂ ਵੀ ਵਧੀਆ ਤੋਂ ਵਧੀਆ ਕੰਮ ਕਰਦੇ ਆ। ਠੀਕ ਆ ਜੀ।
ਚਲੋ ਠੀਕ ਆ ਜੀ, ਸਾਰੇ ਜਾਣੇ ਵੀਡੀਓ ਜ਼ਰੂਰ ਵੇਖਿਓ, ਬਹੁਤ ਵਧੀਆ ਬਣੀ ਹੈ ਜੀ।
ਚਲੋ ਠੀਕ ਆ ਜੀ।
ਬਣਾਈਏ ਫਿਰ।
ਚਲੋ।